ਪਰ ਜਿਹੜੇ ਇਹ ਚੀਜ਼ਾਂ ਤੋਂ ਸੰਗ ਮੰਨਦੇ ਨਾ ਵੀ ਜਿਵੇਂ ਵਿਹਲੇ ਕਰਦੇ ਆ, ਮੈਂ ਤੁਹਾਨੂੰ ਇੰਨਾ ਯਕੀਨਨ ਕਹਿ ਸਕਦਾ ਜਿੰਨੇ ਜਿੰਨੇ ਦੀਆਂ ਉਹ ਗੱਡੀਆਂ ਚੱਕੀ ਫਿਰਦੀਆਂ, ਓਨੇ ਓਨੇ ਤਾਂ ਉਹੋ ਜਿਹੀਆਂ ਮੱਝਾਂ ਦਾ ਕੱਟੀਆਂ ਵਿਕ ਜਾਂਦੀਆਂ, ਸੱਚ ਕਹਿਣਾ।
ਹੂੰ ਹੂੰ ਠੀਕ ਹੈ ਜੀ।
ਠੀਕ ਆ, ਤੇ ਤੁਸੀਂ ਦੇਖੋ ਫਿਰ ਉਹੋ ਜਿਹੇ ਕੰਮ ਦੇ ਵਿੱਚੋਂ ਸੰਗ ਨਹੀਂ ਮੰਨਣੀ ਚਾਹੀਦੀ।
ਹੂੰ
ਠੀਕ ਹੈ, ਇਹ ਅਗਲਾ ਕਹਿੰਦਾ ਵੀ ਮਗਰ ਦੀ ਜਾਵਾਂਗੇ, ਛਿੱਟੇ ਪਾਉਣਗੀਆਂ, ਸਮੈਲ ਆਊ ਗੋਹੇ ਦੀ।
ਹੂੰ
ਠੀਕ ਹੈ, ਨਹਾ ਕੇ ਵੀ ਨਿਕਲ ਸਕਦੇ ਆ ਤੁਸੀਂ। ਤੇ ਇਹ ਤਾਂ ਬਾਈ ਜਿਹੜੇ ਨੇ ਸਾਂਭ ਲਈਆਂ, ਆਉਣ ਵਾਲਾ ਸਮਾਂ ਬਾਈ ਬਹੁਤ ਚੰਗਾ ਹੈ। ਆਉਣ ਵਾਲਾ ਸਮਾਂ ਦੁੱਧ ਵਾਲੇ ਦਾ ਪੂਰਾ ਵਧੀਆ ਭਵਿੱਖ ਹੈ।
ਹੂੰ
ਦੇਖੋ ਦੁੱਧ ਇੱਕ ਇਹੋ ਜਿਹੀ ਚੀਜ਼ ਹੈ, ਇਹਦੇ ਬਿਨਾਂ ਤੁਸੀਂ ਜਿੰਨੀਆਂ ਵੀ ਆਈਟਮਾਂ ਗਿਣ ਲਓ ਬਾਈ, ਦੁੱਧ ਵਾਲੀਆਂ ਤੁਹਾਨੂੰ ਮਿਲਣਗੀਆਂ ਹਰ ਇੱਕ ਚੀਜ਼ ਹੈ ਨਾ।
ਹੂੰ ਹੂੰ ਹੂੰ
ਮਠਿਆਈ ਦੇ ਵਿੱਚ ਵੀ ਇਹੀ ਹੈ, ਦੁੱਧ ਵਾਲੀਆਂ ਆਈਟਮਾਂ। ਤੇ ਜੇ ਪਕੌੜਿਆਂ ਦੇ ਅਲੱਗ ਉਧਰ ਜਾ ਵੜੀਏ, ਚੰਗੇ ਪਕੌੜੇ ਪਨੀਰ ਵਾਲੇ ਕਿਨੂੰ ਉਧਰ ਵੀ ਦੁੱਧ ਵਾਲਾ। ਤੇ ਵਿਆਹ ਸ਼ਾਦੀਆਂ ਤਾਂ ਹੈਗੀ ਹੈਗਾ, ਚਾਹ ਪਾਣੀ ਤੋਂ ਲਾ ਕੇ ਇਹਦੀ ਇੰਨੀ ਕੁ ਡਿਮਾਂਡ ਆਉਣ ਵਾਲੀ ਹੈ ਵੀ ਪੰਜ ਛੇ ਸਾਲਾਂ ਨੂੰ ਜਿਹੜੇ ਭਰਾਵਾਂ ਨੇ ਅੱਜ ਫਾਰਮ ਕਰ ਲਏ ਚੰਗਾ।
ਹੂੰ
ਤੇ ਅੱਜ ਤੁਸੀਂ ਦੇਖ ਲਓ ਜਿਹੜੀਆਂ ਚੰਗੀਆਂ ਮੱਝਾਂ, ਜੇ ਕੋਈ ਬੰਦਾ ਮਿੱਥ ਕੇ ਵੀ ਲੈਂਦਾ, ਜੇ ਕੋਈ ਫਾਰਮ ਹੈ ਮੰਨ ਲਓ ਅੱਜ ਮੁੰਡੇ ਕੋਲੇ ਦਸ ਪੰਦਰਾਂ ਮੈਂਸਾਂ ਦੁੱਧ ਪਾਉਂਦਾ, ਉਹ ਕਾਮਯਾਬ ਆ, ਮਹੀਨੇ ਦਾ ਬਣਾਉਂਦਾ ਲੱਖ ਡੇਢ ਲੱਖ, ਉਹ ਦੋ ਢਾਈ ਲੱਖ ਵਾਲੀ ਮੱਝ ਵੀ ਲੈ ਲੂ, ਤਿੰਨ ਲੱਖ ਵਾਲੀ ਵੀ ਲੈ ਲੂ, ਤੇ ਉਹ ਤਿੰਨ ਲੱਖ ਵਾਲੀ ਮੱਝ ਲੈ ਸਕਦਾ ਹਨਾ।
ਹੂੰ ਹੂੰ ਠੀਕ ਹੈ ਜੀ। ਹੂੰ
ਤੇ ਇਹਦੇ ਕਾਮਯਾਬੀ ਦੇ ਵੱਲ ਫਿਰ ਮੈਸਾਂ ਹੀ ਲਿਆਉਣਗੀਆਂ, ਦੁੱਧ ਤਾਂ ਵਿਕਣੀ ਵਿਕਣਾ। ਅੱਜ ਤਿੰਨ ਲੱਖ ਵਾਲੀ ਮੱਝ ਉਹ ਤਾਂ ਲੈ ਸਕਦਾ ਨਾ।
ਹੂੰ
ਪਰ ਜਿਹੜੇ ਅੱਜ ਤੋਂ ਮਤਲਬ ਮੰਨ ਲਾ ਹਜੇ ਉਹਨਾਂ ਨੂੰ ਵੀ ਦੇਖ ਕੇ ਮਤਲਬ ਹਜੇ ਸਟਾਰਟ ਕਰਨਾ ਮੁੰਡਿਆਂ ਨੇ ਨੌਲੇਜ ਲੈ ਕੇ ਅੱਜ ਤੋਂ ਪੰਜ ਚਾਰ ਸਾਲਾਂ ਬਾਅਦੋਂ, ਜੇ ਤੁਸੀਂ ਕਹਿ ਦੋਗੇ ਅੱਜ ਤੋਂ ਸਤਾਈ ਅਠਾਈ ਤੋਂ ਬਾਅਦ ਵੀ ਆਪਾਂ ਯਾਰ ਦਸ ਪੰਦਰਾਂ ਮੈਸਾਂ ਦਾ ਫਾਰਮ ਕਰ ਲਾਂਗੇ, ਵੀ ਪੰਦਰਾਂ ਅਠਾਰਾਂ ਲੀਟਰ ਵਾਲੀਆਂ ਲਵਾਂਗੇ ਬਾਈ, ਉਦੋਂ ਮੂਲੋਂ ਹੀ ਜ਼ਿਆਦਾ ਮਹਿੰਗਾਈ ਵਾਲਾ ਕੰਮ ਹੋ ਜੂ।
ਹੂੰ
ਜਿਹੜੀ ਅੱਜ ਤੁਹਾਨੂੰ ਸਵਾ ਤੋਂ ਡੇਢ ਲੱਖ ਦੀ ਮੱਝ ਆ ਜਾਂਦੀ ਆ, ਤੇਰਾਂ ਚੌਦਾਂ ਲੀਟਰ ਤੋਂ ਸਟਾਰਟ ਹੋ ਕੇ ਪੰਦਰਾਂ ਕੁ ਲੀਟਰ ਦੀ, ਦੋ ਚਾਰ ਹਜ਼ਾਰ ਉੱਤੇ ਵੀ ਹੋ ਸਕਦੇ, ਘੱਟ ਵੀ ਰਹਿ ਸਕਦੀ ਨਾ।
ਹੂੰ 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 ਹੂੰ
ਉਹ ਮੱਝ ਦੋ ਹਜ਼ਾਰ ਸਤਾਈ ਅਠਾਈ ਤੱਕ ਇਹ ਮੰਨਣਯੋਗ ਹੈ ਵੀ ਉਹ ਚਾਰ ਪੰਜ ਲੱਖ ਰੁਪਏ ਦੀ ਆਮ ਹੋ ਜੂ।
ਠੀਕ ਹੈ ਜੀ।
ਠੀਕ ਹੈ, ਜਿਹੜੀ ਹੁਣ ਮਹਿੰਗਾਈ ਹੈ, ਜਿਹੜੀ ਪਸ਼ੂ ਵੀ ਹੈ, ਪਸ਼ੂ ਮਿਲਦੇ ਨਹੀਂ ਵੀਰੇ, ਦੁੱਧ ਥਾਂ ਥਾਂ ਚਾਹੀਦਾ। ਹੁਣ ਜਿਵੇਂ ਗੁਜਰਾਤ ਵਾਲੇ ਸਭ ਤੋਂ ਵੱਧ ਦੇਖੋ ਹੁਣ ਗਾਈਆਂ, ਠੀਕ ਹੈ, ਕਿੰਨੇ ਲੈ ਕੇ ਜਾਂਦੇ ਆ, ਤੇ ਲੱਖਾਂ ਰੁਪਈਆਂ ਦੀਆਂ ਗਾਵਾਂ ਵਿਕਣ ਲੱਗ ਗਈਆਂ ਨਾ।
ਹੂੰ ਹੂੰ
ਜਿਹੜੀ ਗਾਂ ਆਮ ਕਹਿੰਦੇ ਹੁੰਦੇ ਸੀ ਪਹਿਲਾਂ ਯਾਰ ਸੱਤਰ ਅੱਸੀ ਹਜ਼ਾਰ ਦੀ ਵਧੀਆ ਮਿਲ ਜੂ, ਚਲੋ ਬੇਲਡੀਆਂ ਤਾਂ ਹੁਣ ਵੀ ਮਿਲਦੀਆਂ, ਵੀ ਜਿਹੜਾ ਬੰਦਾ ਬਰੀਡ ਤੇ ਕੰਮ ਕਰਦਾ ਉਹਨਾਂ ਦਾ ਗਾਵਾਂ ਵੀ ਲੱਖਾਂ 'ਚ ਵਿਕਦੀਆਂ, ਕੋਈ ਤਿੰਨ ਦੀ ਵੇਚਤੀ, ਕੋਈ ਕਹਿੰਦਾ ਮੈਂ ਢਾਈ ਦੀ ਵੇਚਤੀ, ਕੋਈ ਚਾਰ ਦੀ ਵੇਚਤੀ, ਹਨਾ।
ਮਿਲਦੇ ਆ ਜੀ। ਸਹੀ, ਬਰੀਡ ਦਾ ਮੁੱਲ ਤਾਂ ਹੈਗਾ ਜੀ। ਹੂੰ ਜੇ ਪਿੰਦੀ ਬਾਈ ਕਿਸੇ ਬੰਦੇ ਨੇ ਕੱਟੀਆਂ ਤੋਂ ਸਟਾਰਟ ਕਰਨਾ ਹੋਵੇ, ਕਿ ਆਪਾਂ ਕਹਿ ਸਕਦੇ ਹਾਂ ਤੁਹਾਡੇ ਕੋਲ ਤਾਂ ਮਤਲਬ ਹਾਈ ਆ ਆ ਗਈਆਂ ਪ੍ਰੋਫਾਈਲ ਦੀਆਂ, ਜੇ ਮੀਡੀਅਮ ਜਿਹੇ ਲੈਵਲ ਤੇ ਕਿਸੇ ਬੰਦੇ ਨੇ ਕੱਟੀਆਂ ਦਾ ਕੰਮ, ਜਿਵੇਂ ਆਪਾਂ ਕਹਿੰਦੇ ਤੁਸੀਂ ਕਹਿੰਦਾ ਸਤਾਈ ਅਠਾਈ ਦੇ ਵਿੱਚ ਫਿਊਚਰ ਬਹੁਤ ਹੈ ਇਸ ਚੀਜ਼ ਦਾ।
ਇਹ ਚੱਕਰ ਆ ਬਾਈ। ਹਾਂਜੀ ਯਾਰ ਊਂ ਤਾਂ ਮੈਂ ਤੁਹਾਨੂੰ ਦੱਸਦਾ ਬਾਈ, ਜੇ ਕੱਟੀਆਂ ਦੇ ਕੋਲੇ ਕਿਸੇ ਕੋਲੇ ਜਾ ਕੇ ਲਵਾਂਗੇ, ਹਰ ਇੱਕ ਬੰਦੇ ਨੇ ਫਰਾਡ ਕਰਨਾ।
ਹੂੰ
ਜਿਹੜੀ ਕੋਈ ਚੰਗੀ ਮੱਝ ਦੀ ਕੱਟੀ ਆ, ਮੈਂ ਕਿਸੇ ਨੂੰ ਨਹੀਂ ਦਿੰਦਾ ਬਾਈ, ਜੇ ਨਾ ਵਿਕੀ, ਜੇ ਮੈਂ ਵੇਚਦਾ ਵੀ ਹੋਵਾਂ, ਜਿਵੇਂ ਮੰਨ ਲਓ ਐਤਕੀ ਮੈਂ ਕੋਈ ਕੱਟੀ ਨਹੀਂ ਬੁੱਕ ਕੀਤੀ, ਕੋਈ ਨਹੀਂ ਦਿੰਦਾ, ਸਾਰੀਆਂ ਰੱਖੂੰ।
ਹੂੰ ਠੀਕ ਹੈ ਜੀ।
ਜੇ ਮੈਂ ਵੇਚਦਾ ਵੀ ਹੋਊਂਗਾ ਤੇ ਮੈਂ ਕੱਟੀ ਛੇਤੀ ਉਹੋ ਜਿਹੀਆਂ ਚੰਗੀਆਂ ਰਵੇ ਵਾਲੀਆਂ ਦਿੰਦੇ ਨਹੀਂ।
ਦਿੰਦੇ ਨਹੀਂ।
ਠੀਕ ਆ, ਉਹ ਗਾਹਾਂ ਦੀ ਗਾਹਾਂ ਬਣਾ ਕੇ ਵੇਚੀ ਜਾਂਦੇ ਆ ਵੀ ਬਾਈ ਜੀ ਇਹਦੀ ਤਾਂ ਮਾਂ ਮੈਂ ਦੇਖੀ ਅਠਾਰਾਂ ਦਿੰਦੀ, ਵੀਹ ਦਿੰਦੀ, ਇਹਦੀ ਲਿਆਂਦੀ ਨਾ।
ਹੂੰ
ਉਦੋਂ ਤਾਂ ਬਾਈ ਦੋ ਚਾਰ ਰਿਸ਼ਤੇਦਾਰ ਆਪਦੇ ਘਰੇ ਲਿਆਓ, ਜਿਹੜੀ ਮੰਡੀ ਹੁੰਦੀ ਹੈ ਤਾਂ ਉਹਨੂੰ ਤੜਕੇ ਟਾਈਮ ਨਾਲ ਮੰਡੀ ਤੋਂ ਪੰਜ ਵਜੇ ਜਾ ਕੇ ਖੱਡਿਆਂ ਤੇ ਖੜਾ ਦਿਓ ਜਿੱਥੇ ਪਸ਼ੂ ਉਤਰਦੇ ਆ।
ਹੂੰ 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 ਹੂੰ
ਜਿਹੜੀਆਂ ਕੱਟੀਆਂ ਆਈ ਗਈਆਂ, ਬੰਦੇ ਨੂੰ ਘਰਦਿਆਂ ਨੂੰ ਕਹਿ ਦਿਆ ਕਰੋ ਵੀ ਲਿਆਓ, ਵੀ ਕੋਈ ਬਜ਼ੁਰਗ ਆਉਂਦਾ, ਕੋਈ ਵੀਰ ਆਉਂਦਾ, ਵੀ ਬਾਈ ਮਜ਼ਾਕ ਨਾ ਸਮਝੀ, ਆ ਖੜੇ ਅਸੀਂ ਪਾਸੇ ਹੋ ਗਏ, ਤੂੰ ਰੇਟ ਲਵਾਈ ਚੱਲ, ਜਦੋਂ ਤੇਰਾ ਦਿਲ ਅੱਕ ਗਿਆ ਬਸ ਆਪਦੀ ਇਮਾਨਦਾਰੀ ਨਾਲ, ਬਸ ਇਹਦੀ ਜਾਨ ਬਾਜੂ, ਆਪਦੀ ਇਮਾਨਦਾਰੀ ਨਾਲ ਸਾਡੇ ਤੋਂ ਹਜ਼ਾਰ ਪੰਜ ਸੌ ਰੁਪਇਆ ਵੱਧ ਦੇਵਾਂਗੇ ਤੈਨੂੰ।
ਹੂੰ
ਤੇ ਲੈ ਕੱਟੀਆਂ ਉੱਥੋਂ ਲਿਆਵੋਗੇ, ਉਹਨਾਂ ਨੇ ਵੀ ਉਹੀ ਕੰਮ ਕਰਨਾ, ਊਂ ਖਰੀਦੋਗੇ ਫੇਰ ਵੀ ਉਹੀ ਕੰਮ ਕਰਨਾ।
ਹੂੰ ਕਿਤੇ ਨਾ ਕਿਤੇ ਨਾਲੇ ਤਾਂ ਉੱਥੇ ਪੁੰਨ ਹੋ ਜਾਊ ਨਾ ਬਾਈ, ਜਿਵੇਂ ਬਚ ਜਾਣੀਆਂ ਵੱਢਣ ਨਾਲੇ ਤਾਂ ਕਹਿੰਦੇ ਜਿਵੇਂ ਜਿਵੇਂ ਬਾਕੀ ਬਾਰਾਂ ਤੇਰਾਂ ਤਾਂ ਆਮ ਹੀ ਹੁਣ ਮੱਝਾਂ ਦਾ।
ਹਾਂ ਬਿਲਕੁਲ। ਨਹੀਂ ਜ਼ਿਆਦਾ ਕੱਟੀਆਂ ਵਿਕਦੀਆਂ ਇੱਥੋਂ ਆ ਕੇ ਆ।
ਹੂੰ
ਵੀ ਜਿਵੇਂ ਮੰਨ ਲਾ ਹੁਣ ਤਾਂ ਚੱਲ ਮੁੰਡੇ ਵੀਡੀਓ ਵੀ ਪਾਉਂਦੇ ਆ ਵੀ ਅਸੀਂ ਨਾਲ ਤਾਂ ਬਚਾਉਣੇ ਆ, ਨਾਲੇ ਵਿਚਾਰੇ ਚੱਲ ਹਜ਼ਾਰ ਦੋ ਹਜ਼ਾਰ ਨਫਾ ਵੀ ਕੱਢ ਲੈਂਦੇ ਆ।
ਤਾਂ ਹਾਂ ਚਲੋ ਤਾਂ।
ਹਾਂ ਉਹਨਾਂ ਉਹ ਤਾਂ ਮਿਹਨਤ ਹੈ, ਉਹ ਤਾਂ ਵਪਾਰ ਹੈ।
ਹੂੰ ਹੂੰ
ਵੀ ਮਤਲਬ ਜਿਵੇਂ ਤੁਸੀਂ ਘਰੇ ਪਾਲਦੀਆਂ ਪਾਲਣੀਆਂ, ਜੇ ਤੁਸੀਂ ਧੋਖਾ ਖਾਵੋਗੇ ਵੀ ਫਲਾਣਾ ਬੰਦਾ ਬਾਹਲੀਆਂ ਚੰਗੀਆਂ ਚੰਗੀਆਂ ਕੱਟੀਆਂ ਲਿਆਉਂਦਾ, ਨਹੀਂ ਉਹ ਨਹੀਂ ਚੀਜ਼ ਹੋ ਸਕਦੀ।
ਹੂੰ
ਉਹ ਟਾਵਾਂ ਟੱਲੀਆਂ ਇੱਕ ਦੋ ਤਾਂ ਨਿਕਲ ਸਕਦੀਆਂ, ਦਸ ਵੀਹ ਕੱਟੀਆਂ ਮਗਰ, ਉਹ ਸਾਰੀਆਂ ਨਹੀਂ ਹੁੰਦੀਆਂ।
ਹੂੰ
ਉਹਦੇ ਨਾਲ ਤੁਸੀਂ ਆਈਆਂ ਵੀ ਤੜਕੇ ਟਾਈਮ ਨਾਲ ਨਿਕਲ ਜਾਓ ਚਾਰ ਵਜੇ, ਪੰਜ, ਪੰਜ, ਸਾਢੇ ਪੰਜ ਵਜੇ ਖੱਡੇ ਤੇ ਖੜੇ ਹੋ।
ਹੂੰ।
ਜਿਹੜਾ ਬੰਦਾ ਕੋਈ ਆਉਂਦਾ ਕੱਟੀ ਲੈ ਕੇ, ਕੋਈ ਸਾਲ ਦੀ, ਸਵਾ ਸਾਲ ਦੀ, ਬਸ ਕੱਟੀ ਦਾ ਢਿੱਡ ਨਾ ਵੱਡਾ ਹੋਵੇ, ਢਿੱਡਲ ਨਾ ਹੋਵੇ ਤੇ ਲਿੱਸੀ ਜਿੰਨੀ ਮਰਜ਼ੀ ਹੋਵੇ, ਜ਼ਿਆਦਾ ਵੀ ਇੱਕ ਤਰ੍ਹਾਂ ਹੱਡ ਜੇ ਨਾ ਬਾਹਲੇ ਨਿਕਲੇ ਹੋਣ ਵੀ ਉਹ ਬਿਮਾਰੀ ਕੋਈ ਹੋ ਸਕਦੀ ਹੈ, ਤੇ ਇੱਕ ਢਿੱਡ ਨਾ ਹੱਡਿਆ ਹੋਵੇ ਕੱਟੀ ਦਾ, ਦਰਮਿਆਨੀ ਜੀ ਕੱਟੀ ਜਿਵੇਂ ਮਰਜ਼ੀ ਲਈ ਚਲੋ, ਥੋੜੇ ਸਮੇਂ 'ਚ ਤਿਆਰ ਹੋਈ ਜਾਣਗੇ।
ਹੂੰ। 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 ਠੀਕ ਹੈ। ਮੰਨ ਲਓ ਵੀ ਚੰਗੀ ਮੱਝ ਦੀ ਕੱਟੀ ਦਾ ਆਪਾਂ ਯਕੀਨ ਨਹੀਂ ਕਰ ਸਕਦੇ, ਕੋਈ ਵੀ ਹੋ ਸਕਦਾ ਸੌ ਚੋਂ ਪੰਜ ਦਸ ਬੰਦੇ ਹੋਣ।
ਇਹਦੇ ਕਿਹੜਾ ਕਾਪੀ ਆ ਹੈਂ, ਆਪਾਂ ਦੇਖ ਲਈਏ ਵੀ ਭਾਈ ਇਹਦਾ ਮਾਡਲ ਆ ਫਲਾਨੇ ਤੇ ਚੜੀ ਵੀ ਹਨਾ, ਤੇ ਉਹ ਤਾਂ ਬਸ ਮੰਨ ਲਓ ਵੀ ਆਮ ਯਕੀਨ ਨਹੀਂ ਹੁੰਦਾ ਉਹ ਚੀਜ਼ ਦਾ।
ਹੂੰ, ਸਹੀ ਗੱਲ ਹੈ ਜੀ। ਹਾਂ ਵੀ ਉਹਦੀ ਹੈਗੀ। ਹੂੰ। ਠੀਕ ਆ। ਪਿੰਦੀ ਬਾਈ, ਇੱਕ ਸਵਾਲ ਹੋਰ ਆ, ਜਿਵੇਂ ਆਪਾਂ ਮੱਝਾਂ ਦਾ ਕਿਹਾ ਜਾਂਦਾ, ਮੱਝਾਂ ਦਾ ਨਾ ਬਾਹਰ ਇਹ ਜ਼ਿਆਦਾ ਕਿਹਾ ਜਾਂਦਾ ਵੀ ਇਹਦੇ ਦੁੱਧ 'ਚ ਫੈਟ ਜ਼ਿਆਦਾ ਹੁੰਦੀ ਆ, ਕਿਤੇ ਨਾ ਕਿਤੇ ਆਪਣੀਆਂ ਮੱਝਾਂ ਨੂੰ ਬਦਨਾਮ, ਆਪਣਾ ਤਾਂ ਮੰਨ ਲਓ ਇਹ ਜੱਦੀ ਪੁਸ਼ਤੀ ਕੰਮ ਆ ਗਿਆ, ਦੋ ਚਾਰ ਮੱਝਾਂ ਬੱਕਰੀਆਂ ਸਾਰਾ ਕੁਝ ਬੰਦੇ ਪਹਿਲਾਂ ਰੱਖਦੇ ਆ, ਆਪਾਂ ਉਹ ਇਸ ਚੀਜ਼ ਨੂੰ ਆਪਾਂ ਖੇਤੀਬਾੜੀ ਕਹਿ ਸਕਦੇ ਸੀ, ਹੁਣ ਇਕੱਲੀ ਖੇਤੀ ਰਹਿ ਗਈ ਆਪਣੇ ਕੋਲੇ, ਜਿਵੇਂ ਪੋਲਟਰੀ ਰੱਖਦੇ ਨਾਲ ਮੱਝਾਂ ਬੱਕਰੀਆਂ ਰੱਖਦੇ, ਤਾਂ ਇਹਨੂੰ ਕਿਤੇ ਨਾ ਕਿਤੇ ਬਾਹਰੋਂ ਬਦਨਾਮ ਕੀਤਾ ਗਿਆ ਵੀ ਮੱਝਾਂ ਦੇ ਯਾਰ ਫੈਟ ਜ਼ਿਆਦਾ ਹੁੰਦੀ ਹੈ, ਇਹਦਾ ਦੁੱਧ ਤੁਸੀਂ ਪੀਓ ਨਾ, ਪਤਾ ਨਹੀਂ ਇਹਦੇ ਪਿੱਛੇ ਕੀ ਸਾਜ਼ ਸੀਗੀ।
ਹਾਂਜੀ। ਹੂੰ। ਹਾਂ। ਹਾਂਜੀ ਬਿਲਕੁਲ। ਹਾਂ। ਹਾਂਜੀ ਬਿਲਕੁਲ। ਇਹਦੇ ਤੇ ਬਾਈ ਜਿਵੇਂ ਦੱਸ ਦਿੰਦਾ ਵੀ ਉਹੀ ਜਿਵੇਂ ਆਪਾਂ ਕਹਿ ਦਈਏ ਵੀ ਮਗਰੋਂ ਜਿਹੜੇ ਹੁਣ ਮੰਨ ਲਓ ਵੱਡੇ ਘਰਾਣੇ ਆ, ਉਹਨਾਂ ਦੇ ਪਹਿਲੀ ਪਲਾਨ ਹੁੰਦਾ ਵੀ ਆਹ ਚੀਜ਼ਾਂ ਪਾਓ ਜਿਨ੍ਹਾਂ ਦੇ ਵਿੱਚ ਦਵਾਈਆਂ ਜ਼ਿਆਦਾ ਲੱਗਣ, ਕਾਰੋਬਾਰ ਵੱਡੇ ਹੋਣ, ਬਚਤ ਜ਼ਿਮੀਂਦਾਰ ਨੂੰ ਘੱਟ ਹੋਵੇ, ਕਾਰੋਬਾਰ ਵੱਡੇ ਹੋਣ ਤੇ ਬੜਾ ਕੁਛ ਉਹ ਆਮਦਨ ਆਵੇ।
ਹੂੰ। ਹੂੰ।
ਉਹ ਬੰਦੇ ਨੇ ਆ ਕੇ ਮਤਲਬ ਇਹ ਡਾਕਟਰਾਂ ਤੱਕ, ਮੈਂ ਇੰਟਰਵਿਊ ਸੁਣੀ ਸੀ, ਬਹੁਤ ਸੀਨੀਅਰ ਬੰਦਾ ਕਰੀ ਜਾਂਦਾ ਇਹੀ ਗੱਲ, ਉਹ ਕਹਿੰਦਾ ਸਾਰਾ ਕੁਛ ਇਹ ਜਿਵੇਂ ਬਾਹਰ ਜਿਵੇਂ ਮਰੀਜ਼ ਜਾਂਦੇ ਆ, ਵੱਡੇ ਵੱਡੇ ਡਾਕਟਰਾਂ ਨਾਲ ਹੀ ਕੰਮ ਸ਼ੁਰੂ ਹੁੰਦਾ ਵੀ ਆਹ ਦੁੱਧ ਬੰਦ ਕਰਾਉਣ ਲੱਗੋ ਯਾਰ, ਸੁੱਕੇ ਦੁੱਧ ਤੇ ਲਿਆਓ ਜਾਂ ਆਏ ਤੇ ਲਿਆਓ, ਉੱਥੋਂ ਸਾਰਾ ਪਲਾਨ ਚੱਲਣ ਲੱਗਿਆ।
ਹੂੰ। ਹੂੰ। ਹੂੰ।
ਮੱਝ ਵਰਗੀ ਤਾਂ ਕੋਈ ਚੀਜ਼ ਹੀ ਨਹੀਂ।
ਹੂੰ।
ਜਿਵੇਂ ਬੰਦੇ ਕਹਿੰਦੇ ਮੱਝ ਦੀ ਦੁੱਧ ਫੈਂਟ ਵਾਲਾ ਬਾਈ, ਮੈਂ ਕਹਿਣਾ ਬਾਈ ਨਜ਼ਾਰਾ ਹੀ ਮੱਝ ਦਾ ਆਉਂਦਾ।
ਹੂੰ।
ਜਿਵੇਂ ਮੰਨ ਲਓ ਮੱਝ ਦਾ ਦੁੱਧ ਹੈ, ਬਾਲਾ ਮਾਰ ਕੇ ਆਪਾਂ ਫਰਿੱਜ 'ਚ ਜਾਂ ਬਾਹਰ ਰੱਖਦੇ ਹਾਂ, ਦੋ ਬਈ ਕਿੰਨੀਆਂ ਮਲਾਈਆਂ ਆ ਜਾਂਦਾ ਦੋ, ਤੇ ਉਹ ਐਂ ਕਰਦੇ ਕਰਦੇ ਦੇਖੋ ਅਸੀਂ ਜਿਹੜਾ ਘਰੇ ਪੀਂਦੇ ਹਾਂ ਦੁੱਧ ਸਾਰਾ ਮਲਾਈ ਲਾ ਕੇ ਪੀਂਦੇ ਹਾਂ, ਨਾਲ ਤਾਂ ਦੁੱਧ ਸਵਾਦ ਦਾ ਸਵਾਦ ਮੱਝਾਂ ਦਾ, ਤੇ ਨਾਲੇ ਥੋੜੇ ਜਿਹੇ ਟਾਈਮ 'ਚ ਮਹੀਨੇ 'ਚ ਤਿੰਨ ਚਾਰ ਕਿੱਲੋ ਘਿਓ ਉਹੀ ਬਣਿਆ ਰਹਿੰਦਾ ਬਾਈ।
ਹੂੰ। ਹੂੰ। ਹੂੰ।
ਜੇ ਪੰਦਰਾਂ ਸੌ ਰੁਪਏ ਨੂੰ ਵੀ ਜਿਵੇਂ ਹੁਣ ਦਿੰਦੇ ਹਾਂ ਆਪਾਂ, ਜਿਹੜੇ ਬੰਦੇ ਪਹਿਲਾਂ ਕਹਿੰਦੇ ਸ਼ਹਿਰ ਸੂਰ ਚੋਂ ਵੀ ਆਮ ਜ਼ਿਆਦਾ ਨਹੀਂ ਬਣਾਉਂਦੇ, ਵੀ ਜਿਵੇਂ ਦੋ ਚਾਰ ਕਿੱਲੋ ਜਿੰਨਾ ਕੁ ਬਣ ਜਾਂਦਾ, ਤਾਂ ਉਹ ਦੇਖ ਲਓ ਨਾਲ ਦਾ ਦੁੱਧ ਆਪਾਂ ਪੂਰਾ ਵਧੀਆ ਪੀਤਾ, ਨਾਲੇ ਜਿਹੜੀ ਐਕਸਟਰਾ ਚੀਜ਼ ਹੁੰਦੀ ਆ ਜਿਵੇਂ ਆਪਾਂ ਕਹਿੰਦੇ ਬਾਹਲੀ ਫੈਟ ਹੋ ਗਈ, ਉਹ ਕਰੀਮ ਲਾ ਕੇ ਉਹਦਾ ਘਿਓ ਬਣਾਈ ਜਾਂਦੇ ਆਪਾਂ।
ਹੂੰ। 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 ਜਿੰਨਾ ਕੁ ਬਣ ਹੂੰ। ਹੂੰ। ਨਾਲੇ ਬਈ ਇਹ ਮੰਨ ਲਓ ਲੋਕ ਸੋਚਦੇ ਨਹੀਂ ਹੈਗੇ ਹਨਾ, ਚਲੋ ਆਪਾਂ ਜਿੰਨੇ ਕੁ ਪੜ੍ਹੇ ਲਿਖੇ ਆ ਜਾਂ ਜਿੰਨਾ ਕੁ ਆਪਾਂ ਵੀ ਮੰਨ ਲਓ ਫੈਟ ਜ਼ਿਆਦਾ ਆ ਇਹਦੇ ਦੁੱਧ 'ਚ, ਮੰਨ ਲਓ ਅੱਠ ਜ਼ੀਰੋ ਵਾਲਾ ਹੀ ਮੰਨ ਲਈਏ ਆਪਾਂ, ਅੱਠ ਜ਼ੀਰੋ ਵਾਲਾ ਵਿਕਦਾ ਸੱਤਰ ਅੱਸੀ ਰੁਪਏ, ਠੀਕ ਆ, ਤੁਹਾਨੂੰ ਜ਼ਿਆਦਾ ਫੈਟ ਵਾਲਾ ਉਹਦੇ 'ਚ ਪਾਣੀ ਪਾ ਲਓ, ਉਹਦੀ ਚਾਰ ਜ਼ੀਰੋ ਆਪੇ ਹੀ ਰਹਿ ਜਾਊਗੀ, ਪਤਲਾ ਕਰਕੇ ਪੀ ਲਓ ਜਾਂ ਆਪਾਂ ਪਤਲਾ ਕਰਕੇ ਤਾਂ ਆਪਾਂ ਪੀ ਸਕਦੇ ਹਾਂ।
ਹਾਂਜੀ। ਹਾਂਜੀ। ਪਤਲਾ ਕਰਕੇ ਪੀ ਲਓ ਜੀ ਬਿਲਕੁਲ। ਹਾਂ।
ਇਹ ਕੰਪਨੀਆਂ ਦੇ ਜਾਂ ਮੰਨ ਲਓ ਵੱਡੀਆਂ ਉਹਨਾਂ ਦੇ ਪਲਾਨ ਹੁੰਦੇ ਆ ਵੀ ਐਂ ਕਰਕੇ ਇਹਨਾਂ ਨੂੰ ਮੱਝਾਂ ਵੱਲੋਂ ਤੋੜ ਕੇ ਜਾਂ ਮਿਕਸ ਬਰੀਡਾਂ ਗਾਵਾਂ ਵੱਲ ਲਾਓ ਜਾਂ ਉੱਧਰ ਲਿਜਾਇਆ ਜਾਵੇ, ਵੀ ਮੰਨ ਲਓ ਕਿਤੇ ਨਾ ਕਿਤੇ ਉਹਨਾਂ ਦੇ ਮੈਡੀਸਨ ਉਹ ਹੁੰਦੇ ਆ ਜਾਂ ਹਸਪਤਾਲ ਹੋ ਗਏ, ਉੱਧਰ ਜੋੜਿਆ ਜਾਵੇ ਕੰਪਨੀਆਂ ਦੇ, ਜਿਹਦੇ ਵਿੱਚ ਆਪਾਂ ਆਮ ਲੋਕ ਇਹਨਾਂ ਵਿੱਚ ਆ ਜਾਂਦੇ ਹਾਂ ਹਨਾ।
ਹੂੰ। ਬਿਲਕੁਲ ਬਿਲਕੁਲ। ਆ ਘਿਓ ਵਾਲੀ ਹੈ ਗੱਲ ਕਰ, ਹੁਣ ਆਪਾਂ ਵੀਡੀਓ ਸ਼ੇਅਰ ਕਿਹਨੂੰ ਫਿਰਦੇ ਆਵਾਂਗੇ। ਇਹ ਵੀ ਰਾਤ ਮੈਂ ਕੱਢ ਕੇ ਘਰੇ ਦਿਖਾਈ, ਮੈਂ ਕਿਹਾ ਤੇ ਆਪਾਂ ਕਹਿੰਦੇ ਖੂਨ ਸੰਘਣੇ ਤੋਂ ਆਇਆ ਹੋ ਗਿਆ, ਆਇਆ ਹੋ ਗਿਆ, ਉਹਦੇ ਵਿੱਚ ਇਹੀ ਚੀਜ਼ ਦੀ ਚਰਚਾ ਚੱਲੀ ਜਾਂਦੀ ਸੀ।
ਹੂੰ। ਹੂੰ।
ਠੀਕ ਹੈ ਵੀ ਜਿਵੇਂ ਘਿਓ ਖਾਣਾ ਨਹੀਂ ਮਾੜਾ, ਘਿਓ ਆਹ ਚੀਜ਼ ਐਂ ਕਰਦਾ ਤਾਂ ਆਹ ਚੀਜ਼ ਐਂ ਹੁੰਦੀ ਹੈ ਨਾ, ਉਹਦੇ ਦੱਸਿਆ ਵਾ ਸੀ ਵੀ ਹਰ ਚੀਜ਼ ਇੱਕ ਲਿਮਟ ਦੇ ਵਿੱਚ ਤੇ ਇੱਕ ਚੀਜ਼ ਹਰ ਇੱਕ ਦਾ ਫਾਇਦਾ ਹੁੰਦਾ, ਵੀ ਜਿਵੇਂ ਘਿਓ ਖਾਣਾ ਬੰਦ ਕਰਾਤਾ ਨਾ ਦੇਸੀ, ਉਹਦੇ ਵਿੱਚ ਡਾਕਟਰਾਂ ਨੇ ਦੱਸਿਆ ਕਹਿੰਦੇ ਬਿਮਾਰੀਆਂ ਤਾਂ ਜ਼ਿਆਦਾ ਵਧੀਆਂ, ਘਿਓ ਦੇ ਵਿੱਚ ਬਿਮਾਰੀ ਨਹੀਂ, ਦੁੱਧ ਦੇ ਵਿੱਚ ਬਿਮਾਰੀ ਨਹੀਂ, ਦਹੀਂ ਖਾਓ ਰੱਜ ਕੇ, ਘਿਓ ਖਾਓ, ਠੀਕ ਹੈ, ਦੇਸੀ ਪਰ ਤੁਹਾਡੇ ਘਰ ਦਾ ਹੋਵੇ ਵਧੀਆ ਯਕੀਨ ਵਾਲਾ, ਤੇ ਪਰ ਜਿਹੜਾ ਤੜਕਾ ਗਾ ਤੁਸੀਂ ਤੜਕਾ ਨਹੀਂ ਲਾਉਣਾ,
ਹੂੰ। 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 ਹੂੰ।
ਹੂੰ।
ਭਾਵੇਂ ਤੁਸੀਂ ਆਪਦਾ ਜਿਹੜਾ ਘਰੇ ਹੈ ਨਾ ਵੀ ਜਿਹੜੇ ਤੜਕੇ ਤੁੜਕੇ ਵਾਲੀਆਂ ਆਹ ਬਾਹਰਲੇ ਤੇਲ ਲਿਆ ਕੇ ਲਾਉਣੇ ਆ, ਉਹ ਚੀਜ਼ਾਂ ਸਾਰੀਆਂ ਮਾੜੀਆਂ।
ਹੂੰ। ਜਿਵੇਂ ਕਿਤੇ ਪਹਿਲਾਂ ਟ੍ਰੈਂਡ ਚੱਲ ਪਿਆ ਸੀ ਰਿਫਾਈਂਡ ਦਾ, ਹੁਣ ਆਪਣੇ ਲੋਕ ਫੇਰ ਸਰੋਂ ਵੱਲ ਆ ਗਏ।
ਹਾਂ, ਬੱਲ ਆ ਗਏ। ਹਾਂ, ਉਹ ਚੀਜ਼ਾਂ ਵੀ ਅੱਗੇ ਵਾਂਗੂ ਘਰ ਦੀਆਂ ਖਾਓ।
ਵੀ ਮਾੜਾ ਸੋਚ ਕੇ ਹਨਾ ਇਹ ਚੀਜ਼ਾਂ ਤੇ ਵੀ ਆਪਾਂ ਸੋਚੀਏ ਵੀ ਉਹ ਚੀਜ਼ਾਂ।
ਹਾਂਜੀ ਹਾਂਜੀ, ਬਿਲਕੁਲ ਬਾਈ, ਹਾਂ।
ਠੀਕ ਹੈ ਬਾਈ ਜੀ। ਤੇ ਹੋਰ ਬਾਈ Pindi sidhu ਕੋਈ ਫਾਰਮ ਆ ਇਹ ਕਾਮਯਾਬੀ ਬਾਰੇ ਕੋਈ ਹੋਰ ਤੁਹਾਡੇ ਮਨ 'ਚ ਸੁਝਾਅ ਹੋਵੇ?
ਉਹ ਕਾਮਯਾਬੀ ਤਾਂ ਬਾਈ ਇਹਦੇ ਤਾਂ ਐਂ ਹੁੰਦਾ ਜੀ, ਦੇਖੋ ਫਾਰਮ ਵਾਲੀ ਇਹ ਤਾਂ ਭਾਈ ਨਹੀਂ ਪੜ੍ਹਾਈ ਇਹੋ ਜਿਹੀ ਸਾਰੀ ਉਮਰ ਨਹੀਂ ਮੁੱਕਦੀ।
ਸਿੱਖੀ ਬੰਦਾ ਸਾਰੀ।
ਇਹਦੇ ਤਾਂ ਬੰਦਾ ਆ ਕੇ ਆਪ ਜਿਵੇਂ ਮੰਨ ਲਓ ਫਾਰਮ ਵਾਲਾ ਕੋਈ ਜਿਹੋ ਜਿਹੀ ਉਹਨੂੰ ਕੋਈ ਪ੍ਰੋਬਲਮ ਆ, ਬੰਦਾ ਉਹ ਆਪਾਂ ਨੂੰ ਦੱਸੇ, ਕੋਈ ਭਾਵੇਂ WhatsApp ਤੇ ਦੱਸ ਦੇ ਹਨਾ, ਕੋਈ ਇੱਥੇ ਘਰੇ ਆ ਕੇ ਸ਼ੌਂਕਾ ਹੀ ਦੇਖੇ, ਉਹ ਮੌਕੇ ਤੇ ਹੱਲ ਹੋਈ ਜਾਂਦਾ।
ਹੂੰ। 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 ਮਤਲਬ ਦੇ ਦੇਖ ਦੇਖ ਕੇ ਬੰਦਾ ਫਿਰ।
ਹਾਂ, ਨੁਕਸ ਜਿਵੇਂ ਮੰਨ ਲਓ ਵੀ ਬਥੇਰੇ ਕੁਛ ਆ ਜਾਂਦੇ ਆ, ਮਟਾਟਸ ਆ ਜਾਂਦੀ ਹੈ, ਬੁਖਾਰ ਵੀ ਚੜ੍ਹ ਜਾਂਦਾ, ਕੋਈ ਵੱਡਾ ਨੁਕਸ ਨਹੀਂ ਆਉਂਦਾ ਕਈ ਵਾਰੀ। ਹਾਂ, ਜੇਰ ਵੀ ਹਜੇ ਮੰਨ ਲਾ ਨਾ ਪਾਈ, ਉਹਦਾ ਵੀ ਕੋਈ ਉਹ ਹੁੰਦਾ ਵੀ ਜੇਰ ਜਿਵੇਂ ਜਿਹੜੀ ਮੱਝ ਦੀ ਲੇਟ ਪੈਂਦੀ ਹੈ ਨਾ, ਇਹ ਚੀਜ਼ਾਂ ਤਾਂ ਛੋਟੀਆਂ ਛੋਟੀਆਂ ਬਹੁਤ ਹੋ ਜਾਂਦੀਆਂ।
ਹੂੰ। ਹੂੰ।
ਬਸ ਮੱਝ ਵਾਲੇ ਨੂੰ ਇੱਕ ਗੱਲ ਕਹਿਣਾ ਵੀ ਮੱਝ ਨੂੰ ਛੇਤੀ ਛੇਤੀ ਬਸ ਉਹ ਟੈਨਸ਼ਨ ਨਹੀਂ ਤੁਸੀਂ ਛੇਤੀ ਤੁਹਾਨੂੰ ਆਉਂਦੀ ਵੀ ਜਿਹੜਾ ਤਾਂ ਬੰਦਾ ਥੱਲੇ ਥੱਲੇ ਕੇਅਰ ਨਾ ਕਰੇ ਥਣਾ ਥੁਣਾ ਦੀ, ਉਹ ਤਾਂ ਗੱਲ ਵੱਖਰੀ ਹੈ ਵੀ ਮਟੈਟਸ ਆਈ ਰਵੇ, ਪਰ ਨਹੀਂ ਨਾ ਮੱਝ ਨੂੰ ਛੇਤੀ ਮਟੈਟਸ ਆਵੇ ਬਾਈ, ਨਾ ਮੱਝ ਨੂੰ ਛੇਤੀ ਬੁਖਾਰ ਚੜੇ।
ਹੂੰ। ਹੂੰ। ਹੂੰ।
ਠੀਕ ਆ, ਮੱਝ ਉਸ ਕੰਮ ਦੇ ਹਿਸਾਬ ਨਾਲ ਕਾਮਯਾਬ ਆ, ਗਰਮੀ ਵੀ ਝੱਲ ਜਾਂਦੀ ਹੈ।
ਜੇ ਮੈਂ ਅੱਜ ਤੱਕ ਵੀ।
ਹਾਂ, ਤੇ ਜੇ ਤੁਸੀਂ ਗਾਵਾਂ ਦਾ ਪਾਉਣਾ, ਫਿਰ ਤੁਸੀਂ ਘਰੇ ਨਾ ਗਾਵਾਂ ਰੱਖੋ।
ਹੂੰ।
ਫਿਰ ਤੁਸੀਂ ਜੇ ਖੇਤਾਂ 'ਚ ਬੈਠੇ ਆ, ਭਾਵੇਂ ਤੁਹਾਡੀ ਜ਼ਮੀਨ ਆ, ਫਿਰ ਤੁਸੀਂ ਖੇਤਾਂ 'ਚ ਵਧੀਆ ਪ੍ਰੋਪਰ ਢੰਗ ਨਾਲ ਭਾਵੇਂ ਪੰਜ ਗਾਵਾਂ ਦਾ ਬਣਾ ਲਓ, ਦਸਾਂ ਦਾ ਬਣਾ ਲਓ, ਫਿਰ ਉਹਨੂੰ ਖੁੱਲ੍ਹੀਆਂ ਵਾਲਾ ਪ੍ਰੋਗਰਾਮ ਬਣਾਓ ਜਿਵੇਂ ਮਰਜ਼ੀ, ਵੀ ਜਿੰਨਾ ਕੁ ਥਾਂ ਉਹਨੂੰ ਲੋੜ ਹੈ, ਵੀ ਡਾਕਟਰ ਕਹਿੰਦਾ ਜਾਂ ਫਾਰਮਾ ਕਹਿੰਦਾ, ਉਨਾ ਕੁ ਥਾਂ ਉਹਨੂੰ ਛੱਡੋ ਤੇ ਉਹਦੇ ਵਿੱਚ ਫਿਰ ਬਣਾਓ, ਫਿਰ ਜਾ ਕੇ ਤੁਸੀਂ ਕਾਮਯਾਬ ਹੋ ਜਾਓਗੇ।
ਹੂੰ। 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 ਠੀਕ ਹੈ ਬਾਈ। ਜਿਵੇਂ ਪਿੰਦੀ ਬਾਈ ਅੱਜ ਕੱਲ੍ਹ ਮੱਝਾਂ ਦੇ ਵੀ ਲੋਕ ਨਾਲ ਉਹ ਪਾਣੀ ਵਾਲਾ ਸਿਸਟਮ ਨਾਲ ਬਣਾ ਦਿੰਦੇ ਆ ਨਾ, ਵੀ ਉਹ ਚਾਹੇ ਆਪਦੀ ਸੁੱਖ ਸੁਵਿਧਾ ਲਾ ਲਓ ਜਾਂ ਫਾਰਮ ਦੀ ਡੈਕੋਰੇਸ਼ਨ ਲਾ ਲਓ, ਜਿਵੇਂ ਵੀ ਉਹ ਚੀਜ਼ ਨੂੰ ਤੁਸੀਂ ਕਿਵੇਂ ਮੰਨਦੇ ਹੋ?
ਹਾਂਜੀ।
ਵੀ ਮੰਨ ਲਓ ਇੱਕ ਤਰ੍ਹਾਂ ਦਾ ਘਰੇ ਵੀ ਨਿੱਕਾ ਜਿਹਾ ਕੋਈ ਸਵਿਮਿੰਗ ਪੂਲ ਜਾਂ ਟੋਭਾ ਬਣਾ ਕੇ ਲੋਕ ਉਹਦੇ ਵਿੱਚ ਨਹਾਈ ਵੀ ਜਾਂਦੇ, ਉੱਥੋਂ ਹੀ ਪਾਣੀ ਪੀ ਜਾਂਦੇ, ਜਾਂ ਜਿਵੇਂ ਜਮਾਂ ਜਮਾਂ ਆਪਾਂ ਕਹਿੰਦੇ ਮੂੰਹ ਕੋਲੇ ਪਾਣੀ ਜੇ ਜਦੋਂ ਲੋੜ ਹੋਵੇ ਉਹਦਾ ਕੀ?
ਹੂੰ। ਹਾਂ ਹਾਂ, ਜਿਹੜੇ ਤਾਂ ਮਤਲਬ ਪਾਣੀ ਪੂਣੀ ਨਿਕਲਦੇ ਹੁੰਦੇ, ਛੱਪੜ ਛੁੱਪੜ ਬਣਾਇਆ, ਉਹ ਵੀ ਵਧੀਆ, ਪਰ ਜਿਹੜੇ ਬੰਦੇ ਤੋਂ ਗੇੜਾ ਗੂੜਾ ਘੱਟ ਵੱਜਦਾ, ਉਹ ਹੈ ਤਾਂ ਲੱਗਦਾ ਤਾਂ ਵਧੀਆ।
ਹੂੰ।
ਪਰ ਮੈਂ ਤਾਂ ਇਹ ਚੀਜ਼ ਮੈਨੂੰ ਪਹਿਲਾਂ ਕਹਿੰਦੇ ਸੀ, ਮੈਂ ਤਾਂ ਇੱਥੋਂ ਆਇਆ ਜੇ ਫੇਲ ਕਰਤੀ। ਮੈਂ ਕਿਹਾ ਯਾਰ ਦੇਖੋ, ਟੂਟੀਆਂ ਦੇ ਵਿੱਚੋਂ ਤਹਾਂ ਤੋਂ ਪਾਣੀ ਆਉਂਦਾ, ਕਈ ਵਾਰੀ ਗਰਮੀਆਂ ਦੇ ਵਿੱਚ ਆਪਾਂ ਦੇਖ ਲਓ ਪੰਜ ਮਿੰਟ ਖੜੇ ਰਹਿੰਦੇ ਤੇ ਅੱਗ ਵਰਗੀ ਪਾਣੀ ਆਈ ਜਾਂਦਾ ਹਨਾ, ਤਾਂ ਪਰ ਪਸ਼ੂ ਤਾਂ ਚੱਲ ਥੋੜ੍ਹਾ ਥੋੜ੍ਹਾ ਪੀ ਜਾਂਦੇ, ਨਾਲ ਦੀ ਨਾਲ ਆ ਜਾਂਦਾ।
ਹੂੰ। ਹੂੰ।
ਫੇਰ ਮਤਲਬ ਇਹ ਚੀਜ਼ ਵੀ ਨੋਟ ਕੀਤੀ ਗਈ ਹੈ ਫਾਰਮਾਂ ਦੇ ਵਿੱਚ, ਜਿਹੜਾ ਇੱਕ ਵਾਰੀ ਪਸ਼ੂ ਖੜ੍ਹ ਜੇ, ਜਿੱਥੇ ਪਸ਼ੂ ਨੂੰ ਪਾਣੀ ਪੀਣ ਪਿਆਉਣ ਲੱਗ ਗਏ ਬੰਦੇ, ਉੱਥੇ ਬੰਦਾ ਕੰਮ ਘੱਟ ਕਰਨ ਲੱਗ ਜਾਂਦਾ, ਉਹ ਪਸ਼ੂ ਨੂੰ ਖੁੱਲ੍ਹਦਾ ਬਹਿੰਦਾ ਨਹੀਂ। ਜਿਹੜਾ ਪਸ਼ੂ ਮੰਨ ਲਓ ਹੁਣ ਜੇ ਦੋ ਵਾਰੀ ਬਾਹਰ ਵੀ ਜਾਂਦਾ ਸਾਡਾ ਪਸ਼ੂ ਨਿਕਲ ਕੇ, ਇੱਕ ਦੋ ਵਾਰੀ ਖੇਲ ਤੇ ਬਾਹਰ ਪੀਂਦਾ ਪਾਣੀ, ਉਹਦਾ ਤੋਰਾ ਵੀ ਹੁੰਦਾ, ਨਾਲੇ ਉਹਦਾ ਸੰਗਲ ਸੁੰਗਲ ਧੌਣ ਚੋਂ ਫਿਰ ਜਾਂਦਾ, ਜਿਹੜਾ ਮੱਝਾਂ ਦਾ ਧੌਣ ਚੋਂ ਸੰਗਲ ਸੁੰਗਲ ਫਿਰ ਜਾਂਦਾ, ਖੁੱਭਦਾ ਨਹੀਂ, ਕਿਤੇ ਲੱਗਦਾ ਨਹੀਂ, ਪ੍ਰੋਬਲਮ ਨਹੀਂ ਆਉਂਦੀ।
ਠੀਕ ਹੈ। ਹੂੰ, ਤੋਰਾ ਫੇਰਾ। ਹੂੰ। ਹੂੰ। ਹੂੰ।
ਤੇ ਮੇਰੇ ਹਿਸਾਬ ਨਾਲ ਤਾਂ ਮਤਲਬ ਹਾਂ ਵੀ ਪਸ਼ੂਆਂ ਨੂੰ ਖੇਲਾ ਖੇਲ ਖੂਲ ਹੋਣੀ ਚਾਹੀਦੀ ਆ, ਵੀ ਤੋਰਾ ਫੇਰਾ ਹੋ ਜਾਂਦਾ।
ਮਾੜਾ ਮੋਟਾ ਕਰਾਉਣਾ ਚਾਹੀਦਾ ਵੀ ਖੇਲ ਹੋਣੀ ਚਾਹੀਦੀ। ਹੂੰ, ਇਹਨਾਂ ਨਾਲ ਪਸ਼ੂ ਦਾ ਮੰਨ ਲਓ ਨਹੁੰਆਂ ਨੂੰਹਾਂ ਨਾਲ।
ਹਾਂ, ਤੁਹਾਨੂੰ ਪਤਾ ਲੱਗ ਜਾਂਦਾ ਵੀ ਪਸ਼ੂ ਦੇ ਕੋਈ ਤਕਲੀਫ ਹੈਗੀ ਹੈ ਕਿ ਨਾ ਹੈਗੀ ਹੈ।
ਹੂੰ, ਤੋਰਾ ਫੇਰਾ। ਹੂੰ। ਜਿਵੇਂ ਬਈ ਪਿੱਛੇ ਤੁਹਾਡੇ ਨਾਲ ਵੀ ਹੋਇਆ, ਤੁਸੀਂ ਵੀ ਥੋੜ੍ਹੇ ਢਿੱਲੇ, ਸਿਹਤ ਪੱਖੋਂ ਢਿੱਲੇ ਹੋ ਗਏ ਸੀ, ਤੇ ਸੋਨੂੰ ਤਾਂ ਨਹੀਂ ਡਾਕਟਰ ਨੇ ਇਹ ਚੀਜ਼ਾਂ ਕਹੀਆਂ ਵੀ ਮੰਨ ਲਓ ਘਿਓ ਦੁੱਧ ਛੱਡ ਦੇ, ਦਹੀਂ ਲੱਸੀ ਛੱਡ ਦੇ?
ਹਾਂਜੀ ਬਾਈ। ਨਹੀਂ ਨਹੀਂ, ਮੈਨੂੰ ਤਾਂ ਕਹਿੰਦੇ ਸਭ ਕਦੇ ਉਹ ਕਰ, ਮੈਂ ਤਾਂ ਹੁਣ ਜਿਵੇਂ ਦਹੀਂ ਦੂਹੀਂ ਹੈ, ਹੁਣ ਮੰਨ ਲਾ ਵੀ ਮੈਂ ਤੜਕੇ ਰੋਟੀ ਨਹੀਂ ਖਾਂਦਾ, ਵੀ ਉਹ ਕਹਿੰਦੇ ਥੋੜ੍ਹਾ ਜਿਹਾ ਨਾ ਦਵਾਈਆਂ ਨਾਲ ਮੇਰਾ ਪੇਟ ਨਿਕਲਣ ਲੱਗ ਗਿਆ ਸੀਗਾ, ਠੀਕ ਹੈ, ਉਹ ਕੁਦਰਤੀ ਹੋ ਜਾਂਦਾ।
ਹੂੰ। ਹੂੰ। ਹੂੰ।
ਉਹ ਕਹਿੰਦੇ ਮਾੜਾ ਮੋਟਾ ਫਲਾਵਟ ਆ ਜਾਂਦੀ ਆ, ਵੀ ਤੂੰ ਜਿਹੜੀ ਮਤਲਬ ਰੋਟੀ ਪਾਣੀ ਘਟਾਉਣਾ, ਤਾਕਤ ਵਾਲੀ ਚੀਜ਼ ਕਰਨੀ ਆ।
ਹੂੰ।
ਹੁਣ ਘੱਟੋ ਘੱਟ ਅੱਧਾ ਕਿੱਲੋ ਦਹੀਂ ਮਤਲਬ ਘਰ ਦੇ ਨੇ ਬੰਦੇ ਦੋ ਵਾਰੀ ਦੇਣ ਧੱਕੇ ਨਾਲ, ਪਰ ਉਹ ਦਸ ਗਿਆਰਾਂ ਵਜੇ ਨੂੰ ਉਹ ਪੀਣੀ ਪੀਣੀ ਆ।
ਹੂੰ। ਹੂੰ। ਹੂੰ।
ਠੀਕ ਹੈ, ਤੇ ਦੁੱਧ ਵੀ ਐ ਹੱਥ ਨੇ ਮਤਲਬ ਮੰਨ ਲਾ ਘੱਟੋ ਘੱਟ ਮੰਨ ਲਓ ਅੱਧਾ ਕਿੱਲੋ ਹੋਊ, ਹਾਂ, ਜਿਵੇਂ ਮਲਾਈ ਤੁਹਾਨੂੰ ਦੱਸਿਆ, ਮਲਾਈ ਜ਼ਰੂਰ ਲਾ ਦਈਦੀ ਹੈ। ਠੀਕ ਹੈ, ਉਹ ਪਹਿਲਾਂ ਤੋਂ ਹੀ ਮਤਲਬ ਆਏ ਆ ਤੜਕੇ ਰਿੜਕਦੇ ਆ, ਉਹਦੇ 'ਚ ਰਿੜਕੀ ਜਾਂਦੀ ਹੈ ਵੀ।
ਠੀਕ ਹੈ ਜੀ। ਹਾਂ, ਮੰਨ ਲਓ ਜਿਹੜੇ ਬੰਦੇ ਕੰਮ ਘੱਟ ਕਰਦੇ ਉਹ ਮਲਾ- ਮਲਾਈ ਤੋਂ ਬਗੈਰ ਦੁੱਧ ਉਹ ਕਰ ਸਕਦੇ ਵੀ ਆਪਣਾ ਪਸੀਨਾ ਘੱਟ ਨਿਕਲਦਾ।
ਹਾਂ, ਨਹੀਂ ਪਹਿਲਾਂ ਪਹਿਲਾਂ ਊਂ ਵੀ ਪੀਂਦੇ ਹੁੰਦੇ ਸੀ, ਪਰ ਜਿਵੇਂ ਮੰਨ ਲਓ ਆਪਾਂ ਨੂੰ ਜਿਵੇਂ ਕੋਈ ਸੂਝਵਾਨ ਜਾਂ ਡਾਕਟਰ ਦੱਸਦੇ ਆ, ਉਵੇਂ ਜੇਕਰ ਆਪਾਂ ਨੂੰ ਵੀ ਵਰਤਣਾ ਚਾਹੀਦਾ।
ਹੂੰ।
ਵੀ ਉਹੀ ਗੱਲ ਆ, ਮਲਾਈ ਪਹਿਲਾਂ ਵੀ ਆਪਾਂ ਲਾਉਂਦੇ ਆ ਜਦੋਂ ਬਾਲਿਆ ਵਾ ਦੁੱਧ ਕਾੜਨੀ ਵਾਲਾ ਹਨਾ, ਉਹ ਕਰਕੇ ਨਾਲ ਤਾਂ ਉਹਦੇ ਨਾਲ ਘਿਓ ਜੁੜ ਜਾਂਦਾ।
ਹੂੰ। ਹੂੰ।
ਹੁਣ ਲਾਲਚ ਹੁੰਦਾ ਵੀ ਚਾਰ ਕਿਲੋ ਘਿਓ ਜੁੜ ਗਿਆ ਪੰਦਰਾਂ ਸੌ ਦਾ, ਵੀ ਘਰ ਦਾ ਚੁੱਲ੍ਹੇ ਦਾ ਖਰਚਾ ਕੱਢੂਗਾ ਹਨਾ।
ਹੂੰ। ਹੂੰ।
ਤਾਂ ਇਹ ਲੋਟ ਦੁੱਧ ਘਿਓ, ਘਿਓ ਦੀ ਵੀ ਕੋਈ ਰੋਕ ਨਹੀਂ ਬਈ, ਘਿਓ ਵੀ ਉਹ ਕਹਿੰਦੇ ਖਾਓ।
ਠੀਕ ਹੈ ਜੀ।
ਘਿਓ 'ਚ ਤਾਂ ਪਤਾ ਨਹੀਂ ਕੀ ਕੀ ਚੀਜ਼ਾਂ ਦੱਸਦੇ ਹੁੰਦੇ ਆ, ਕਹਿੰਦੇ ਉਹਦਾ ਸੌਂਕਾ ਦੀ ਇਹ ਚੀਜ਼ਾਂ ਨੂੰ ਲੜਨ ਦੇ ਵਿੱਚ ਉਹ ਚੀਜ਼ ਪੈਦਾ ਹੁੰਦੀ ਹੈ, ਤਾਕਤ ਦਿੰਦਾ।
ਐਂਟੀਬਾਇਓਟਿਕ ਜਿਵੇਂ ਆਪਾਂ ਕਹਿ ਦਿੰਦੇ ਹਾਂ।
ਹਾਂ, ਪਰ ਜਿਹੜੀ ਤੁਹਾਨੂੰ ਬਿਮਾਰੀ ਹੈ ਵੀ ਤੁਸੀਂ ਉਹ ਚੀਜ਼ ਨੂੰ ਐ ਨਾ ਸਮਝਿਆ ਕਰੋ ਵੀ ਤੁਹਾਨੂੰ ਘਿਓ ਦੇ ਨਾਲ ਬਿਮਾਰੀ ਪੈ ਗਈ, ਤੂੰ ਦੁੱਧ ਨਹੀਂ ਪੀਣਾ ਸੀ, ਤੈਨੂੰ ਤਾਂ ਐ ਹੋ ਗਿਆ, ਤੂੰ ਘਿਓ ਨਹੀਂ ਖਾਣੇ। ਨਹੀਂ, ਉਹ ਕਹਿੰਦੇ ਵੀ ਉਹਨੂੰ ਜਾਂਚਿਆ ਕਰੋ ਵੀ ਇਹ ਜੇ ਵਧੀਆ ਵੀ ਇਹਨੂੰ ਕੰਟਰੋਲ ਕਿਵੇਂ ਕਰੀਏ, ਕਾਹਦੇ ਨਾਲ ਕੰਟਰੋਲ ਕਰੀਏ।
ਹੂੰ। ਕੰਟਰੋਲ ਕਿਵੇਂ ਕਰੀਏ। ਜਿਵੇਂ ਆਪਣੇ ਪਹਿਲਾਂ ਬਜ਼ੁਰਗ ਆ, ਉਹ ਤਾਂ ਬਈ ਦੁੱਧ ਘਿਓ ਇੰਨਾ ਖਾਂਦੇ ਸੀ, ਮਲਾਈਆਂ ਪੀ ਜਾਂਦੇ ਸੀ ਜਾਂ ਹੋ ਗਏ ਨੇ ਉਹਨਾਂ ਨੂੰ ਬਾਹਰਲੇ 'ਚ ਫਾਸਟ ਫੂਡ ਵਗੈਰਾ ਹੈ ਨਾ।
ਹੂੰ, ਉਹ ਕਹਿੰਦੇ ਯਾਰ ਬਾਹਰਲੀਆਂ ਚੀਜ਼ਾਂ ਛੱਡ ਦਿਓ ਬਸ। ਹਾਂ, ਵੀ ਜਿਵੇਂ ਤੁਸੀਂ ਜਾਣਦੇ ਜਿਵੇਂ ਪਹਿਲਾਂ ਵਾਲਾ ਜ਼ਮਾਨਾ ਹੁੰਦਾ ਸੀ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ, ਵੀ ਜੇ ਕੋਈ ਜਾਂਦਾ ਬੰਦਾ ਜਵਾਕ ਲੈ ਕੇ, ਬੁੜੀਆਂ ਜਾਂਦੀਆਂ, ਉਦੋਂ ਦਾ ਪਹਿਲਾਂ ਦਾ ਸਮਾਂ ਵੱਧ ਤੋਂ ਵੱਧ ਅਗਲਾ ਕੇਲਿਆਂ ਨੂੰ ਲੂਣ ਲਵਾ ਕੇ ਦੇ ਦਿੰਦਾ ਸੀ ਸ਼ਹਿਰ ਚੋਂ।
ਹੂੰ। ਹੂੰ।
ਵੀ ਉਹ ਤੁਸੀਂ ਸਿਆਣੇ ਬੰਦੇ ਅਪਣਾ ਲਓ, ਸਿਓ ਚਰਾ ਲਓ, ਕੁਛ ਕਰ ਲਓ, ਉਹ ਚੀਜ਼ਾਂ ਤੁਹਾਡੇ ਲਈ ਫਾਇਦਾ, ਪਰ ਤਲੀ ਵੀ ਚੀਜ਼ ਨਾ ਖਾਓ ਬਾਹਰ।
ਹੂੰ। ਹੂੰ।
ਇਹ ਚੀਜ਼ਾਂ ਪਤਾ ਨਹੀਂ ਕਿਵੇਂ ਬਣਦੀਆਂ, ਵੀ ਕਿਸੇ ਦੀਆਂ ਚੰਗੀਆਂ ਜਾਂ ਮਾੜੀਆਂ, ਵੀ ਉਹ ਨਹੀਂ ਆਪਾਂ ਕਹਿ ਸਕਦੇ ਵੀ, ਪਰ ਤਲੀ ਵੀ ਚੀਜ਼ ਇਹ ਜ਼ਹਿਰ ਹੀ ਬਣੀ ਜਾਂਦੀ, ਜ਼ਹਿਰ ਹੀ।
ਹੂੰ। ਬਾਕੀ ਇਹ ਚੀਜ਼ਾਂ ਬਈ ਜਿਵੇਂ ਅੱਡੋ ਅੱਡ ਦੇਸਾਂ ਦਾ ਜਾਂ ਅੱਡੋ ਅੱਡ ਵਾਤਾਵਰਨ ਦਾ ਸਿਸਟਮ ਹੁੰਦਾ ਵੀ ਉੱਥੇ ਉਹੋ ਜਿਹੇ ਲੋਕਾਂ ਦੇ ਉਹੋ ਜਿਹਾ ਸਿਸਟਮ ਹੁੰਦਾ, ਜਿਵੇਂ ਆਪਣਾ ਦੁੱਧ ਘਿਓ ਵਾਲਾ ਸਿਸਟਮ ਆ, ਆਪਣੀ ਦੇਸੀ ਰੋਟੀ ਸਾਗ ਵਾਲਾ ਸਿਸਟਮ ਆ, ਆਪਣਾ ਸਰੀਰ ਉਹੀ ਜਿਹਾ ਬਣਿਆ ਵਾ, ਆਪਾਂ ਨੂੰ ਉਹੀ ਮੰਨ ਲਓ ਇੱਕ ਤਰ੍ਹਾਂ ਦਾ ਸਰੀਰ ਨੂੰ ਬੈਨੀਫਿਟ ਦੇਊਗਾ ਆਪਾਂ।
ਹੂੰ ਹੂੰ ਨਹੀਂ ਜੇ ਆਪਣੇ ਚੀਜ਼ ਆ ਵੀ ਸੱਚ ਤੇਰੀ ਗੱਲ ਚ ਜ਼ਿਆਦਾ ਹੀ, ਜਿਵੇਂ ਲੋਕ ਆਪਣੇ ਕਹਿੰਦੇ ਆ ਬਾਹਰ ਕਿਹੜਾ ਖਾਂਦੇ ਨੇ, ਬਾਈ ਬਾਹਰ ਦੀਆਂ ਤਾਂ ਕੋਈ ਕੈਨੇਡਾ ਅਮਰੀਕਾ ਐਵੇਂ ਥੋੜ੍ਹੀ ਅਗਲੇ ਚੰਗੀਆਂ ਕੰਟਰੀਆਂ ਨੂੰ ਯਾਦ ਕਰਦਾ, ਉਹਨਾਂ ਤਾਂ ਇਹ ਚੀਜ਼ ਲੇਬਲ ਵੀ ਲਿਖੀ ਹੁੰਦਾ ਵੀ ਜੇ ਐਦੋਂ ਚੀਜ਼ ਮਾੜੀ ਜਿਹੀ ਵੱਧ ਗਈ ਤਾਂ ਆਪਦਾ ਪਰੇ ਚੱਲੋ।
ਹੂੰ। ਹੂੰ। ਹੂੰ।
ਹੁਣ ਦੇਖੀਏ ਕੋਈ ਚੀਜ਼ ਐ ਹਾਨੀਕਾਰਕ, ਉਹਨਾਂ ਦਾ ਜੇ ਕੋਈ ਚੀਜ਼ ਦੇ ਵਿੱਚ ਕੈਮੀਕਲ ਰਲ ਕੇ ਚੀਜ਼ ਬਣਦੀ ਹੈ, ਉਹਦੇ 'ਚ ਜੇ ਦਿੱਤਾ ਹੁੰਦਾ ਵੀ ਤੁਸੀਂ ਇੱਕ ਪਰਸੈਂਟ ਤੱਕ ਵੀ ਇਨਸਾਨ ਨੂੰ ਕੁਛ ਵੀ ਨਹੀਂ ਹੁੰਦਾ, ਉਹ ਇੱਕ ਹੀ ਰਲੂ, ਤੇ ਜੇ ਕਿਤੇ ਦੋ ਆ ਗਿਆ ਉਹਨਾਂ ਨੂੰ ਨਾਲ ਦੀ ਨਾਲ ਸੀਲ ਕਰਨਗੇ, ਲਾਇਸੈਂਸ ਲਸੈਂਸ ਰੱਦ।
ਹੂੰ। ਹੂੰ। ਠੀਕ ਕਰਨਾ। ਹੂੰ।
ਉਹ ਸਰਕਾਰਾਂ ਮੰਨ ਲਓ ਮੰਨ ਲਓ ਬਾਈ ਉਹ ਬਾਹਲੀਆਂ ਚੰਗੀਆਂ ਕਹਿ ਸਕਦੇ ਆਪਾਂ।
ਸਟ੍ਰਿਕਟ ਨੇ, ਚੰਗੀਆਂ ਸਟ੍ਰਿਕਟ ਆ ਗਈਆਂ। ਆਪਣੇ ਤਾਂ ਲੋਹੜੀ ਦੀਵਾਲੀ ਵੇਲੇ ਚੈੱਕ ਕੀਤਾ ਜਾਂਦਾ, ਉਦੋਂ ਬਾਅਦ ਕੋਈ ਪੁੱਛਦਾ ਨਹੀਂ।
ਹਾਂ, ਉਹਦਾ ਨਹੀਂ
ਉਦੋਂ ਉਦੋਂ ਪੈਸਿਆਂ ਦੇ ਮਾਰੇ ਕਹਿ ਦੇ ਸਕਦੇ ਆਪਾਂ ਤਾਂ ਵੀ ਛਾਪੇ ਮਾਰੇ ਜਾਂਦੇ ਆ। ਤੇ ਮਠਿਆਈ ਤਾਂ ਆਪਣੇ ਤਾਂ ਹੁਣ ਪੰਜਾਬੀਆਂ ਦਾ ਸੁਭਾਅ, ਆਪਣੇ ਤਾਂ ਆਏ ਮਹੀਨੇ ਕੋਈ ਕਿਸੇ ਨਾ ਕੋਈ।
ਮਠਿਆਈ ਅਸੀਂ ਕਰਾਂਗੇ ਬਾਈ ਇਹ ਕੰਮ, ਅਸੀਂ ਵੀ ਪਰਮਾਤਮਾ ਦੀ ਕਿਰਪਾ ਨਾਲ ਕਈ ਚੀਜ਼ਾਂ ਦੇ ਮਤਲਬ ਇਹ ਚੱਲੀ ਜਾਂਦੀ ਆ।
ਹੂੰ। ਹੂੰ।
ਕੁਛ ਜਿਹੜੀਆਂ ਯਕੀਨਨੀ ਮਤਲਬ ਹੋਟਲ ਜਾਂ ਡੈਰੀਆਂ ਦੇਖ ਲਈਆਂ ਵੀ ਯਕੀਨਨੀ ਉਹਨਾਂ ਦੇ ਸਾਰਾ ਕੁਝ ਡੁਪਲੀਕੇਟ ਬਣ ਕੇ, ਨਾਲੇ ਉੱਥੋਂ ਸਪਲਾਈ ਵੀ ਹੁੰਦਾ ਛੋਟੇ ਹੋਟਲਾਂ ਨੂੰ, ਤੇ ਉਹਨਾਂ ਦੇ ਉੱਤੇ ਕਾਰਵਾਈ ਕਰਾਂਗੇ।
ਹੂੰ।
ਤੇ ਉਹਨਾਂ ਦੇ ਸੈਂਪਲ ਵੀ ਇਹ ਤੋਂ ਪਹਿਲਾਂ ਫੇਲ ਹੋ ਗਏ ਤੇ ਕੋਰਟ ਦੇ ਵਿੱਚ ਮਤਲਬ ਉਹਨਾਂ ਦੀਆਂ ਮਤਲਬ ਮੰਨ ਲਓ ਮਾੜੀਆਂ ਮੋਟੀਆਂ ਚੱਲੀ ਜਾਂਦੀਆਂ, ਤੇ ਲੇਕਿਨ ਪਰ ਅੱਜ ਤੱਕ ਦੇਖ ਲਓ ਵੀ ਸੈਂਪਲ ਫੇਲ ਹੋਏ ਆ ਪਰ ਦੁਕਾਨ ਨਹੀਂ ਬੰਦ ਕਰਾਈ।
ਹੂੰ। ਹੂੰ। ਹੂੰ।
ਹੁਣ ਉਹ ਦੁਕਾਨਾਂ ਬੰਦ ਕਰਾਉਣ ਤੇ ਜਦੋਂ ਯਾਰ ਚੱਲਣਾ ਵੀ ਜਿਹੜਾ ਜਦੋਂ ਸੈਂਪਲ ਹੀ ਫੇਲ ਹੋ ਗਏ ਸਾਰਾ ਕੁਝ, ਫਿਰ ਇਹ ਤੋਂ ਬਾਅਦ ਤਾਂ ਤੁਸੀਂ ਮਾਰਨ ਵਾਲਾ ਕੰਮ ਹੀ ਕਰਦੇ ਹੋ।
ਹਾਂ, ਸਹੀ ਗੱਲ ਹੈ ਜੀ, ਉਹਨਾਂ ਦਾ ਫਿਰ ਸਿਸਟਮ ਹੀ ਬੰਦ ਹੋਣਾ ਚਾਹੀਦਾ, ਫਿਰ ਡਰ ਡਰ ਹੋਣਾ ਚਾਹੀਦਾ।
ਠੀਕ ਹੈ ਜੀ, ਉਹ ਚੀਜ਼ਾਂ ਉਹ ਕਰਾਂਗੇ ਆਪਾਂ, ਸਾਰੀਆਂ ਮੀਟਿੰਗਾਂ ਹੁਣ ਹੋਣ ਲੱਗ ਜਾਣਗੀਆਂ। ਮੈਂ ਬਿਮਾਰ ਸੀਗਾ, ਮੁੰਡੇ ਜਿਹੜੇ ਸੂਝਵਾਨ ਆਪਣੇ ਸਾਰੇ ਸੰਤ ਵਾਲੇ ਉਹ ਇਹ ਚੀਜ਼ ਦੇ ਲੱਗੇ ਲੱਗੇ ਪਏ ਆਉਂ ਤਾਂ, ਪਰ ਹੁਣ ਮੀਟਿੰਗਾਂ ਹੋ ਗਏ, ਹੁਣ ਵੱਡੇ ਪੱਧਰ ਤੇ ਮਤਲਬ ਲੋਕਾਂ ਦਾ ਵੀ ਸਾਥ ਮਿਲੂਗਾ, ਵੱਡੇ ਪੱਧਰ ਤੇ ਇਹਨਾਂ ਦਾ ਮਤਲਬ ਨੱਥ ਪਾਉਣੀ ਆ।
ਹੂੰ। ਹੂੰ। ਹੂੰ।
ਜਦੋਂ ਇਹੋ ਜਿਹੇ ਕਈ ਬੰਦੇ ਆ ਤੇ ਨਾਲ ਚਲੋ ਆਪਾਂ ਉਮੀਦ ਕਰਦੇ ਹਾਂ ਵੀ ਇਹ ਸਰਕਾਰ ਵੀ ਇਸ ਕੰਮ ਨੂੰ ਥੋੜ੍ਹਾ ਨਸ਼ਿਆਂ ਨੂੰ ਵੀ ਭੱਜੀ ਹੈ, ਤਾਂ ਇਹੋ ਜਿਹੀਆਂ ਚੀਜ਼ਾਂ ਨੂੰ ਜਿਵੇਂ ਭ੍ਰਿਸ਼ਟ ਬੰਦਿਆਂ ਨੂੰ ਵੀ ਇਹਨਾਂ ਨੇ ਹੱਥ ਵੱਧ ਪਾਇਆ, ਤਾਂ ਵੀ ਚੱਲ ਇਹ ਚੀਜ਼ ਵੀ ਉਮੀਦ ਲਾ ਸਕਦੇ ਹਾਂ ਵੀ ਉਹੋ ਜਿਹੇ ਬੰਦਿਆਂ ਨੂੰ ਇਹ ਵੀ ਨਾਲ ਰਲ ਕੇ ਜੇ ਹੱਥ ਪਾਉਣ ਤਾਂ ਆਪਣੇ ਵਰਗਾ ਦੱਸੇ ਵੀ ਆ ਜਾਓ, ਆਹ ਤੁਹਾਡਾ ਸੈਂਪਲ ਫੇਰ ਹੋਇਆ ਵਾ, ਆ ਜਾਓ ਫੇਰ ਭਰੋ, ਹਨਾ, ਅੱਖਾਂ ਦੇ ਸਾਹਮਣੇ ਚੈੱਕ ਹੋਣ, ਸਾਰਾ ਕੁਝ ਕਰਨ ਤੇ ਬਈ ਮੰਨ ਲਓ ਤੇ ਦੁੱਧ ਦੀ ਕੀਮਤ ਵੀ ਵਧੂ, ਲੱਖਾਂ ਮੁੰਡਿਆਂ ਨੂੰ ਰੁਜ਼ਗਾਰ ਵੀ ਮਿਲੂਗਾ ਤੇ ਜਿਹੜੀ ਲੋਕਾਂ ਦੇ ਨਾਲ ਸਿਹਤ ਨਾਲ ਖਿਲਵਾੜ ਹੋਈ ਜਾਂਦਾ ਉਹ ਵੀ ਬਈ ਬਚੂਗਾ।
ਹੂੰ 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 ਵੀ ਬੰਦ ਕਰਾਓ ਇਹ। ਹੂੰ ਹੂੰ ਠੀਕ ਆ। ਪਿੰਦੀ ਬਾਈ, ਜੇ ਇੱਕ ਆਪਾਂ ਮੱਝ ਦਾ ਇੱਕ ਮੱਝ ਦਾ ਆਪਾਂ ਦੁੱਧ ਦਾ ਪ੍ਰੋਫਿਟ ਦੱਸਣਾ ਹੋਵੇ, ਮੰਨ ਲਓ ਕਿੰਨਾ ਖਰਚਾ ਖਾਂਦੀ ਹੈ ਜਾਂ ਕਿੰਨਾ ਕੁ ਅੱਧ ਖਾਂਦੀ ਹੈ ਜਾਂ ਕੀ ਖਾਂਦੀ ਹੈ, ਕੀ ਸਿਸਟਮ ਕੀ ਰੇਸ਼ੋ ਹੁੰਦੀ ਹੈ ਜੀ, ਵੀ ਕਿੰਨਾ ਪ੍ਰੋਫਿਟ ਦਿੰਦੀ ਹੈ, ਮੰਨ ਲਓ ਦੁੱਧ ਤੌਰ 'ਤੇ ਆਪਾਂ ਕੰਮ ਕਰਨਾ ਹੋਵੇ।
ਰੇਸੋ ਬਸ ਐਂ ਕਹਿ ਕਹਿ ਸਕਦੇ ਜੇ ਦੁੱਧ ਤੌਰ ਤੇ ਕੰਮ ਕਰ ਲਓ, ਕੰਮ ਤਾਂ ਯਾਰ ਜਿੰਨਾ ਕੁ ਵਧੀਆ ਕਰੀ ਜਾਂਦੇ, ਜਿਹੜੀਆਂ ਤਾਂ ਜਿਹੜੀਆਂ ਤਾਂ ਥੋੜ੍ਹੀਆਂ ਪਸ਼ੂ ਆ ਚਾਰ ਪੰਜ ਹੈ, ਉਹ ਤਾਂ ਮੈਂ ਕਹਿੰਦਾ ਨਾ ਵੀ ਉਹਨਾਂ ਨੂੰ ਤਾਂ ਹੋ ਸਕਦਾ ਵੀ ਨਾ ਬਚੇ, ਉਹਨਾਂ ਨੂੰ ਤਾਂ ਇਕੱਲੀ ਬਚੂਗੀ ਬਰੀਡ।
ਹੂੰ ਹੂੰ
ਵੀ ਜੇ ਪੰਜ ਮੈਸਾਂ ਦੀਆਂ ਤਿੰਨ ਕੱਟੀਆਂ ਆ ਗਈਆਂ, ਉਹ ਤਿੰਨ ਕੱਟੀਆਂ ਪਾਲਦੇ ਆ, ਤਿੰਨ ਕੁ ਸਾਲਾਂ ਬਾਅਦ ਉਹ ਕੱਟੀਆਂ ਸੂਈ ਜਾਂਦੀਆਂ, ਮੱਝਾਂ ਵੇਚੀ ਜਾਂਦਾ ਬੰਦਾ, ਹਨਾ।
ਹੂੰ ਹੂੰ ਹੂੰ
ਉਹਦਾ ਮਤਲਬ ਉਹੀ ਬੰਦੇ ਨੂੰ ਤੁਸੀਂ ਦੇਖ ਲਓ ਵੀ ਪੰਜ ਚਾਰ ਪਸ਼ੂਆਂ ਵਾਲਿਆਂ ਨੂੰ ਤਾਂ ਮਤਲਬ ਤਿੰਨ ਝੋਟੀਆਂ ਡੇਢ ਲੱਖ ਦੀ ਆਮਦਨ ਲਾ ਲਓ, ਚਾਰ ਪੰਜ ਲੱਖ ਹੀ ਵੜਦਾ ਪੰਜ ਛੇ ਪਸ਼ੂਆਂ ਵਾਲਾ।
ਹੂੰ
ਜਿਵੇਂ ਜਿਵੇਂ ਇਹ ਵੱਡੀ ਜਾਂਦੀ ਆ ਇਹਦਾ ਉਵੇਂ ਚੱਕਰ ਸੈੱਟ ਹੁੰਦਾ।
ਹੂੰ
ਜਿਵੇਂ ਹੁਣ ਕੱਲੀ ਦਾ ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਜਿਹੜੀ ਹੁਣ ਅਠਾਰਾਂ ਵੀਹ ਲੀਟਰ ਦੁੱਧ ਦਿੰਦੀ ਆ, ਇੱਕ ਮੱਝ ਵੀਹ ਲੀਟਰ ਦੁੱਧ ਦਿੰਦੀ ਆ, ਉਹਦੀ ਥੋੜ੍ਹੀ ਜਿਹੀ ਫੈਟ ਘੱਟ ਹੈ, ਰੇਟ ਉਹਦਾ ਵੀ ਉਹੀ ਆ ਜਾਂਦਾ।
ਹੂੰ ਹੂੰ ਉੱਥੇ ਆ ਜੀ।
ਇੱਕ ਮੱਝ ਦਿੰਦੀ ਆ ਅਠਾਰਾਂ ਲੀਟਰ ਦੁੱਧ, ਉਹਦੀ ਫੈਟ ਜ਼ਿਆਦਾ ਹੈ। ਜੇ ਕੱਲੀ ਮੁਕਾਬਲੇ ਚੱਲੀਏ ਤਾਂ ਉਹਨੇ ਖਾਣਾ ਮਤਲਬ ਮੰਨ ਲਓ ਜੇ ਦਸ ਕਿਲੋ ਫੀਡ ਆਪਣੀ ਸਾਢੇ ਬੱਤੀ ਬਣਦੀ ਹੈ ਤੇ ਤਿੰਨ ਸੌ ਵੀਹ ਰੁਪਈਆਂ ਦੀ ਹੋ ਗਈ।
ਹੂੰ ਹੂੰ ਹੂੰ
ਤਾਂ ਬਾਕੀ ਜਿਵੇਂ ਹਰਾ ਚਾਰਾ ਜੇ ਆਪਾਂ ਇੱਕ ਤਰ੍ਹਾਂ ਮੁੱਲ ਵਾਲਾ ਵੀ ਕਹਿ ਲਈਏ ਵੀ ਜੇ ਕਿਸੇ ਭਰਾ ਨੇ ਮੁੱਲ ਕਰਨਾ ਤੇ ਉਹਨੂੰ ਸਾਰੀ ਨੂੰ ਮਤਲਬ ਦਿਨ ਦੀ ਦੋ ਤਿੰਨ ਕਿਲੋ ਤੂੜੀ ਬਸ, ਠੀਕ ਹੈ।
ਹੂੰ ਹੂੰ
ਤੂੜੀ ਲਾ ਲਓ ਜੇ ਚਾਰ ਰੁਪਈਏ ਵੀ ਤੁਹਾਨੂੰ ਘਰੇ ਸਟਾਈ ਆਉਂਦੀ ਹੈ ਤੇ ਬਾਰਾਂ ਪੰਦਰਾਂ ਰੁਪਈਆਂ ਦੀ ਤੂੜੀ। ਤੇ ਉਦੋਂ ਬਾਅਦ ਤੁਸੀਂ ਦੇਖ ਲਓ ਵੀ ਦਾਣਾ ਖਾ ਲਿਆ ਉਹਨੇ, ਦਾਣਾ ਪਾਰਟੀ ਮੇਡ ਦਸ ਕਿਲੋ ਤਿੰਨ ਸੌ ਵੀਹ ਦਾ ਲਾ ਲਿਆ ਵੀਹ ਲੀਟਰ ਵਾਲੀ ਦਾ, ਤੇ ਦਸ ਕਿਲੋ ਦਾ ਦਾਣਾ ਉਹ ਭਿਓਵਾਂਗੇ ਵੀ ਉਹਦਾ ਵੀ ਵਜਨ ਬਣਦਾ ਪੰਜ ਚਾਰ ਕਿਲੋ, ਠੀਕ ਹੈ ਜੀ।
ਹੂੰ ਹੂੰ
ਪੰਦਰਾਂ ਕਿਲੋ ਮਗਰ ਕੱਖ ਬਣਦੇ, ਕੱਖ ਵੀ ਤਿੰਨ ਚਾਰ ਰੁਪਏ ਕਿਲੋ ਮਿਲ ਜਾਂਦੇ ਆ।
ਹੂੰ
ਤੇ ਬਸ ਇਹ ਖਰਚਾ ਚਾਰ ਪੰਜ ਸੌ ਰੁਪਏ ਖਰਚਾ ਮੰਨ ਲਓ, ਤੇ ਵੀਹ ਕਿਲੋ ਵਾਲੀ ਤੇ ਦੁੱਧ ਜੇ ਸੱਤਰ ਬਹੱਤਰ ਰੁਪਏ ਪੈਂਦਾ ਤਾਂ ਦੁੱਧ ਤੁਸੀਂ ਦੇਖ ਲਓ ਚੌਦਾਂ ਸੌ ਰੁਪਏ ਦਾ।
ਚੌਦਾਂ ਸੌ ਦਾ ਹੋ ਗਿਆ, ਅੱਧਾ ਕੁ ਕਹਿ ਸਕਦੇ ਹਾਂ, ਚਾਲੀ ਪਰਸੈਂਟ ਪੰਜਾਹ ਪਰਸੈਂਟ।
ਹਾਂ, ਬੰਦਾ ਵੀ ਜੋੜ ਕੇ ਕਹਿ ਸਕਦੇ ਆ ਵੀ ਮੱਝ ਪੰਜਾਹ ਦਿੰਦੀ ਦਿੰਦੀ ਆ ਬਈ।
ਹੂੰ
ਤੇ ਆਪਾਂ ਮੁੜ ਕੇ ਉਹ ਚੀਜ਼ਾਂ ਤੇ ਕਹਿ ਦਿੰਦੇ ਆ ਵੀ ਯਾਰ ਹੁਣ ਤਾਂ ਬਚਦੇ ਨਹੀਂ। ਜੇ ਮੈਂ ਹੁਣ ਕਹਾਂ ਮੇਰੀਆਂ ਮੱਝਾਂ ਮੈਂ ਡਰਾਈ ਕਰਨੀਆਂ, ਹੁਣ ਕੁਛ ਮੱਝਾਂ ਹਜੇ ਵੀ ਮਤਲਬ ਮੰਨ ਲਾ ਤਿੰਨ ਤਿੰਨ ਮਹੀਨੇ ਲਿੱਸੀਆਂ ਵੱਧ ਰਹਿ ਗਈਆਂ, ਮੈਂ ਅਗਲੀ ਵਾਰ ਇਹਦੀ ਤਿੰਨ ਮਹੀਨੇ ਤੋਂ ਡਰਾਈ ਕਰ ਲੱਗੂ, ਪੰਦਰਾਂ ਵੀਹ ਦਿਨਾਂ 'ਚ ਡਰਾਈ ਹੋਣਗੀਆਂ, ਸਵਾ ਕੁ ਦੋ ਮਹੀਨੇ ਦੁੱਧ ਹਟ ਜਾਣਗੀਆਂ ਪਹਿਲਾਂ ਮੰਨ ਲਓ।
ਹੂੰ ਹੂੰ
ਪਹਿਲਾਂ ਤਾਂ ਦੁੱਧ ਉਹਨਾਂ ਨੇ ਸੁਕਾਉਣਾ ਮਹੀਨਾ ਹਨਾ, ਤੇ ਫਿਰ ਡੇਢ ਕੁ ਮਹੀਨਾ ਪਹਿਲਾਂ ਹੀ ਦੁੱਧ ਲਾਉਣ ਲੱਗ ਜਾਣਾ, ਉਸ ਹਿਸਾਬ ਦੇ ਨਾਲ ਡਰਾਈ ਕਰਨੀਆਂ ਤੇ ਅੱਗੇ ਲੇਟ ਹੋ ਜਾਣਗੀਆਂ ਜੀ। ਤੇ ਜੇ ਹੁਣ ਆਪਾਂ ਮੱਝਾਂ ਨੂੰ ਕਹਿ ਦਈਏ ਵੀ ਯਾਰ ਹੁਣ ਆਪਣੇ ਕੋਲੇ ਤਾਂ ਬੱਚਾ ਆਉਂਦੀਆਂ ਨਹੀਂ ਇਹ, ਵੀ ਕੁਛ ਕਰਦੀਆਂ ਨਹੀਂ, ਹੁਣ ਉਹ ਚੀਜ਼ ਨਾ ਇਕੱਲਾ ਦੁੱਧ ਵੀ ਦੇਖੋ, ਦੁੱਧ ਹੁਣ ਇਹ ਆਪਦੇ ਖਰਚੇ ਆਪਦੇ ਕੱਢਣਗੀਆਂ ਗਰਮੀ ਦੇ ਦੋ ਤਿੰਨ ਮਹੀਨੇ, ਉਦੋਂ ਬਾਅਦ ਜਦੋਂ ਸੂਣ ਲੱਗ ਗਈਆਂ ਲਗਾਤਾਰ ਫਿਰ ਬਚਤ ਹੈ।
ਹੂੰ
ਹੁਣ ਦੋ ਮਹੀਨੇ ਕਈ ਵਾਰੀ ਇੰਨੇ ਪਸ਼ੂਆਂ ਦੇ ਵਿੱਚੋਂ ਦਸ ਵੀਹ ਹਜ਼ਾਰ ਖਵਾਇਆ ਵੀ ਜਾ ਸਕਦਾ, ਜਦੋਂ ਪਸ਼ੂ ਦੋ ਚਾਰ ਲੇਟ ਸੌਰ ਨਾਲ ਇਕੱਠੇ ਸੂਣ ਲੱਗ ਜਾਣ, ਇਹਨਾਂ ਨੇ ਬਚਾਉਣਾ ਵੀ ਹੈ।
ਖਵਾਇਆ ਵੀ ਜਾ।
ਪਰ ਉਦੋਂ ਇਹ ਚੀਜ਼ ਨਾ ਭੁੱਲੋ, ਜਿਵੇਂ ਹੁਣ ਮੰਨ ਲਓ ਆਪਣੇ ਮਗਰਾਂ ਦੇ ਇੰਟਰਵਿਊ ਦੇ ਵਿੱਚ ਆਉਂਦੀ ਆ, ਆਪਣੇ ਪੰਜ ਆ ਬੈਠੇ ਆ, ਦੋ ਸਿਰੇ ਦੀਆਂ ਕੱਟੀਆਂ, ਤਿੰਨ ਗਾਵਾਂ ਦੀਆਂ ਫੀਮੇਲਾਂ ਹਨਾ, ਦੋ ਗਾਹਾਂ ਕੱਟੀਆਂ ਬੈਠੀਆਂ, ਠੀਕ ਹੈ, ਸੱਤ ਹੋ ਗਈਆਂ, ਦੋ ਛੋਟੀਆਂ ਕੱਟੀਆਂ, ਸੱਤ ਅੱਠ ਨੌ ਹੋ ਗਈਆਂ, ਤੇ ਉਦੋਂ ਬਾਅਦ ਫਿਰ ਸੁਲਤਾਨਾ ਤੇ ਆਪਣੀ ਦੂਜੀ ਕੱਟੀ।
ਹੂੰ ਹੂੰ
ਤੇ ਆਜੋ ਜੇ ਤੋੜ ਕੇ ਦਿਖਾਉਣਾ ਤਾਂ ਚੱਲ ਵੜਦੇ ਆਪਾਂ ਹਨਾ।
ਹਾਂ, ਦੇਖ ਲਾਂਗੇ ਦੇਖ ਲਾਂਗੇ।